ਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਉਹਨਾਂ ਨੂੰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਛੱਡੀਏ ਆਪਾਂ ਪਾਣੀ ਦੇ ਕੇ ਕਬੂਤਰ ਅੱਜ ਪੰਜ। ਇਹਨਾਂ ਰੰਗ ਲਾ ਦਈਏ ਪਹਿਲਾਂ ਬਾਈ ਥੋੜਾ ਥੋੜਾ, ਫੇਰ ਲੇਟ ਹੋ ਜਾਣਾ ਕੰਮ। ਲੈ ਰੰਗ ਲਾ ਦਈਏ ਪਹਿਲਾਂ। ਲਓ ਜੀ ਭਰਾ, ਕਰਤਾ ਰੰਗ ਗੂੜਾ ਇਹਦਾ, ਕਰਤਾ ਆਪਾਂ ਟੂਸਾ ਨਾਲ ਟੌਰੀ ਕਰਤੀ, ਅੱਧੀ ਪੂੰਛ ਕਰਤੀ, ਟੌਰੀ ਤੋਂ ਤਾਂ ਵੱਧ ਆ। ਉਹ ਕੱਲੇ ਤੋਂ ਲੋਟ ਲੱਗਦਾ ਨਹੀਂ। ਇਹ ਦੋ ਦੇ ਲਾਤਾ, ਇੱਕ ਇਹਦੇ ਲਾਤਾ, ਇੱਕ ਇਹਦੇ ਆ ਤੇ ਘੰਡ ਪੂੰਛ ਕਰਤੀ ਪੂਰੀ। ਆ ਲਓ, ਪਹਿਲਾਂ ਫਿੱਕਾ ਜਿਹਾ ਘੰਡ ਤੀ, ਹੁਣ ਗੂੜਾ ਕਰਤਾ ਹਰਾ। ਲੈ ਬਾਈ ਦਈਏ ਪਾਣੀ, ਛੱਡੀਏ ਇਹਨਾਂ ਨੂੰ ਯਾਰ। ਇੱਕ ਕਬੂਤਰ ਪਲਟਾਇਆ ਯਾਰ, ਉਹਦਾ ਕੱਲ ਇਹਨਾਂ ਨੇ ਜਵਾਕਾਂ ਨੇ ਦੇਖਿਆ ਨਹੀਂਗਾ, ਦਾਣੇ ਕਿਤੇ ਪਹਿਲੇ ਹੀ ਬਾਹਲੇ ਸੀਗੇ। ਅੱਜ ਉਹਨਾਂ ਨੇ ਕੱਲ ਫੇਰ ਵੱਧ ਖਾ ਗਿਆ ਮੈਨੂੰ ਲੱਗਦਾ ਇਹਨਾਂ ਤੋਂ। ਚੱਲ ਕੋਈ ਨਹੀਂ। ਹਾਂ, ਇੰਨੀਆਂ ਕੁ ਕੈਂਕਰਾਂ ਕੱਢੀਆਂ ਨੇ ਆਦੇ, ਤਿੰਨ ਚਾਰ ਉਰੇ ਕੱਢੀਆਂ ਨੇ, ਪੰਜ ਸੱਤ ਕੁ ਆਦੇ। ਬਾਕੀ ਦੇਖਦੇ ਆਂ, ਚੱਲ ਛੱਡ ਦਈਏ। ਲਿਆਓ ਜੀ ਵੀਰੇ, ਪਹਿਲਾਂ ਛੱਡੀਏ ਜਾਨਵਰ ਆਪਾਂ। ਵਾਹਿਗੁਰੂ ਸਤਨਾਮ ਮਾਲਕਾ, ਸਭ ਦਾ ਭਲਾ ਕਰੀਂ। ਲਓ ਜੀ, ਚੜ ਗਿਆ ਪਹਿਲਾ ਤਾਂ, ਤੇ ਦੂਜਾ ਵੀ ਕੱਢੀਏ ਵੀਰੇ। ਜੀ ਭਰਾ, ਦੇਤਾ ਪਾਣੀ, ਇਹਨਾਂ ਨੂੰ ਛੱਡੀਏ। ਚੱਲ ਵੀ ਆ ਜਾ ਚੋਬਰਾ। ਵਾਹਿਗੁਰੂ ਸਤਨਾਮ ਮਾਲਕਾ, ਸਭ ਦਾ ਭਲਾ ਕਰੀਂ। ਓਏ ਯਾਰ, ਪੁੱਠੇ ਕੰਮ ਐ। ਲੈ ਯਾਰ ਬਾਈ, ਓਲੇ ਮਾਰ ਦਵਾਂ, ਇੱਕਣ ਲੱਗਦੇ ਨਹੀਂ ਲੋਟ ਫੋਨ ਨਾਲ। ਲਓ ਜੀ ਭਰਾ, ਚੜ ਗਏ ਉੱਪਰ, ਤੁਹਾਨੂੰ ਮੈਂ ਦਿਖਾਉਣਾ। ਇੱਕ ਬਹਿ ਗਿਆ ਸੀ ਛਤਰੀ ਤੇ, ਦੋ ਸਹੀ ਚੜ ਗਏ ਅੱਜ। ਆ ਗਏ ਵੀਰੇ, ਆ ਲਓ। ਦੂਜੇ ਕਿੱਧਰ ਨੇ? ਦੂਜੇ ਉਹ ਉੱਚੇ ਖੜੇ ਨੇ ਨਾ।
ਧਰਤੀ ਦੇ ਹਰੀ ਝਾਲਰ ਵਾਲੇ ਨੂੰ ਬਦਾਮ।
ਜੀ, ਆਹ ਦੇ ਬਦਾਮ ਆ ਹਰੀ ਝਾਲਰ ਵਾਲੇ।
ਇੱਕ ਮਿੰਟ, ਇਹਦੇ ਭਾਈ ਵਾਲੀ ਅਪਡੇਟ ਤਾਂ ਦੇ ਦੇਵਾਂ ਮੈਂ। ਕੈਮਰਾ ਜ਼ੂਮ ਤਾਂ ਘਟਾ।
ਘਟਾਇਆ ਹੋਇਆ।
ਲੋ ਬਾਈ ਜੀ, ਉਹ ਜਿਹੜਾ ਹਰੀ ਕੰਤਰਾ ਆਪਣਾ ਬਚਾ ਨਹੀਂ ਸੀ, ਉਹ ਆਪਣਾ ਬਚਾ ਕੱਲ ਤੁਰ ਗਿਆ ਜੀ ਪਿੰਡੋਂ।
ਹਾਂਜੀ ਵੀਰੇ। ਲੋ ਬਾਈ ਜੀ, ਆ ਅਸੀਂ ਬਾਈ ਜੀ ਤੋਂ ਫੜੀ ਸੀ ਲਾਲ ਕੱਚ ਦੀ ਕਬੂਤਰੀ।
ਉੱਪਰ ਪਏ ਨੇ ਸੁੱਤੇ, ਟਾਈਮ ਹੋ ਗਿਆ 1 ਵੱਜਣੇ ਵਾਲਾ ਮੈਨੂੰ ਲੱਗਦਾ, 12, 12:30 ਹੋ ਗਏ ਵੀਰੇ, 12:37। ਕਬੂਤਰ ਆ ਖੜ ਗਏ ਉੱਤੇ।
ਤਾਂ ਨਾ ਆਉਂਦੇ ਨੇ।
ਪੰਜੇ ਇਕੱਠੇ ਹੀ ਨੇ ਵੀਰੇ, ਉਰੇ ਆਉਣੇ ਨਹੀਂ ਜੇ। ਜੇ ਆਏ, ਇੱਕ ਮਿੰਟ ਦਿਖਾਉਣਾ ਮੈਂ।
ਮੁੜ ਗਏ।
ਆਉਂਦੇ ਨਹੀਂ, ਸਹੀ ਨਹੀਂ ਆਉਂਦੇ ਵੀਰੇ।
ਆ ਗਏ।
ਫਿਰਦੇ ਨੇ ਪੰਜੇ ਇਕੱਠੇ। ਲਿਆਓ ਜੀ, ਜੋੜਿਆਂ ਵਾਲਿਆਂ ਨੂੰ ਸਰੋਂ ਪਾ ਦਈਏ, ਨਾਲੇ ਪਾ ਦਈਏ ਕਣਕ, ਪਾਣੀ ਪਾ ਦਈਏ, ਚੋਗਾ ਚਾਗਾ ਦਿੰਦੇ ਨੇ ਫਿਰ।
ਲਓ ਵੀਰੇ, ਪਾ ਦਈਏ ਇਹਨਾਂ ਨੂੰ ਸਰੋਂ। ਵਾਹਿਗੁਰੂ ਸਤਨਾਮ ਮਾਲਕਾ, ਸਭ ਦਾ ਭਲਾ ਕਰੀਂ ਦਾਤਿਆ। ਲਓ ਵੀ ਚੋਬਰੋ, ਚੁਗੋ ਤੁਹਾਡੀ ਭਰਤੀ ਭਾਰੀ ਸਰੋਂ ਅੱਜ। ਬਾਕੀ ਇਹ ਚ ਪਾ ਦਿੰਦੇ ਆ, ਕਣਕ ਪਾ ਦਿੰਦੇ ਆ ਕੁਛ। ਲਓ ਜੀ, ਕਣਕ ਤਾਂ ਥੱਲੇ ਬਾਹਲੀ ਖੰਡਾਈ ਪਈ ਆ ਇਹਨਾਂ ਨੇ। ਲਓ ਭਰਾ, ਬਚੇ ਕਾਫੀ ਵਧੀਆ ਹੋ ਗਏ। ਉਹ ਪਰਲੇ ਬਾਹਲੇ ਘੈਂਟ ਬਣੇ ਨੇ ਡੱਬੇ ਜਿਹੇ ਯਾਰ, ਕਾਲੇ ਚੀਨੇ ਜਿਹੇ। ਉਹਨੇ ਆਂਡੇ ਦੁਬਾਰੇ ਧਰ ਲਿਆ ਉਹ ਕਬੂਤਰੀ ਨੇ ਯਾਰ, ਚੱਕਣੇ ਪੈਣੇ ਨੇ ਹੁਣ। ਆ ਇੱਕ ਦੇਖ ਲਓ ਕੱਢਿਆ ਕਾਲਾ। ਆ ਭਰਾ ਲੈ ਲਾਉਣ ਲੱਗ ਗਏ ਵੀਰੇ ਅਸੀਂ। ਆ ਫਿਰਦੇ ਨੇ ਜਾਨਵਰ ਆਪਣੇ। ਬਸ ਉਹ ਬਸ ਬਸ ਬਸ, ਆਉਣ ਦੇ ਅਸੀਂ ਨੀਵੇਂ। ਆ ਦੋਏ ਫਿਰਦੇ ਨੇ ਵੀਰੇ ਜਿਨ੍ਹਾਂ ਦੇ ਰੰਗ ਲਾਇਆ। ਟਾਈਮ ਹੋ ਗਿਆ 1:45, ਤਾਂ ਲੋਟ ਆਉਣਾ ਯਾਰ। ਬਿਠਾਉਣੇ ਆ, ਬਹਿ ਜਵੇ ਵੀਰੇ, ਦਿਖਾਉਣੇ ਆ ਫਿਰ ਤੁਹਾਨੂੰ।
ਛਤਰੀਆਂ ਦੇ ਕਬੂਤਰੀ।
ਛਤਰੀਆਂ ਦੇ ਕਬੂਤਰ ਬੰਨ੍ਹ ਤੇ, ਜਾਲ ਤੇ ਵੀ ਬੰਨ੍ਹਤਾ। ਆ ਜਾਣ, ਬਚੇ ਵੀ ਨੇ ਨਾਲ, ਫਿਰ ਬੈਠਿਆਂ ਤੇ ਹੀ ਬਹਿਣੇ ਨੋਨੀ ਹੋਈ ਹੈ ਨਾ।
ਲਓ ਬਾਈ ਜੀ, ਗੁਲਾਬੀ ਕਾਂਤ ਵਾਲਾ ਬੱਚਾ ਬਿਠਾ ਲਿਆ ਆਪਾਂ, ਭੜਕਾ ਨਹੀਂ ਸਭ
ਵੀਰੇ। ਆ ਤਾਂ ਬਿਠਾ ਲਿਆ। ਕਿੰਨੇ ਤੇ ਬਹਿ ਗਿਆ ਨੋਨੀ ਇਹ?
152।
152 ਤੇ
152। ਆਇਆ।
ਬਿਠਾ ਲਿਆ ਇਹ, ਦੂਆ ਵੀ ਆਉਂਦਾ ਵੀਰੇ, ਬਹਿ ਗਿਆ ਛਤਰੀ ਤੇ ਇੱਕ ਹੋਰ।
ਟਾਈਮ ਦੇਖੋ ਜੀ।
ਆ ਦੂਆ ਕੱਲਾ ਫਿਰਦਾ ਫੱਟੀ ਵਾਲਾ, ਆ ਵੀ ਫਿਰਦੇ ਨੇ ਦੋਏ ਤਿੰਨੇ, ਆ ਦੇ ਚ ਆਉਂਦੇ ਹੁਣ।
ਕਰਦੇ ਨੇ।
ਲੈ ਵੀਰੇ, ਲਾ ਲਈਏ ਇਹਨੂੰ ਯਾਰ।
ਲੋ ਬਾਈ ਜੀ, ਲਾਉਣ ਲੱਗੇ ਲੱਗ ਲਾਉਣ ਲੱਗੇ ਪਿਆ ਕਬੂਤਰ।
ਲਾਉਣ ਲੱਗੇ ਪਏ ਆ। ਆਇਆ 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 ਆ ਗਿਆ ਘੰਟਾ ਵਾਲਾ ਟਿੱਕ ਟਿੱਕ।
ਲੋ ਬਾਈ ਜੀ, ਇੱਕ ਬਹਿ ਗਿਆ ਛਤਰੀ ਬਾਈ ਜੀ, ਇਹਨੂੰ ਲਾਉਣ ਲੱਗੇ ਆ। ਲੋ ਬਾਈ ਜੀ, ਲਾਉਣ ਲੱਗੇ ਆ ਬੱਚਾ।
ਦੂਜਾ ਵੀ ਬਹਿ ਗਿਆ, ਦੋ ਬਿਠਾ ਲਏ। ਇਹ ਕਿੰਨੇ ਤੇ ਬੈਠੇ ਆ?
ਇਹ ਕਿੰਨੇ ਦੇ ਬੈਠੇ ਪਤਾ ਨਹੀਂ।
ਚੱਲ ਕੋਈ ਨਹੀਂ, 2 ਵੱਜ ਗਏ। ਹਾਂ, 2 ਵੱਜ ਗਏ। 55 55 ਤੇ ਬਹਿ ਗਏ ਹੋਏ ਵੀ।
ਹਾਂਜੀ।
ਲਿਆਓ ਵੀਰੇ, ਦੂਏ ਦੇਖੀਏ ਹੁਣ। ਬਾਈ ਆਪ ਹੀ ਬਿਠਾ ਲਏ ਦੋਏ ਆਪਾਂ, ਤੇ ਇਹਨੂੰ ਛੱਡਣਾ ਹੁਣ ਆਪਾਂ 5 ਤਰੀਕ ਨੂੰ, ਦੇਖਦੇ ਹਾਂ ਕੀ ਬਣੂ। ਤੇ ਇਹ ਸਾਂਭਾਂਗੇ ਦੋ ਵੀਰੇ, ਛੱਡਣਾ ਇੱਕ ਆ। ਜਿਹੜਾ ਦੋਵਾਂ ਚੋਂ ਵਧੀਆ ਬਣ ਗਿਆ। ਥੋੜਾ ਜ਼ਿਆਦਾ ਥੱਲਿਓਂ ਕਮਜ਼ੋਰ ਆ, ਉਹ ਥੋੜਾ ਜਿਹਾ ਸੈੱਟ ਆ, ਉਹ ਆਪਾਂ ਛੱਡਣ ਦੀ ਤਾਂ ਸਲਾਹ ਉਹਦੀ ਉਹ ਆ। ਇਹ ਤਾਂ ਇੱਕ ਊਂ ਨਾਲ ਰੂੰਗੇ ਦੇ ਤੌਰ ਤੇ ਸਾਂਭ ਲੈਣਾ। ਬਿੱਠ ਮਾਰ ਗਿਆ ਉਹ ਵੀ।
ਸਪੋਰਟਰ।
ਲੈ ਵੀਰੇ, ਆ ਛੱਡੀਏ ਜਾਂਦੇ, ਇਹਨੂੰ ਉਡਾ ਕੇ ਦੇਖਦੇ ਹਾਂ ਹੁਣ ਕੀ ਕਰਦਾ। ਲੈ ਵਾਹਿਗੁਰੂ ਸਤਨਾਮ ਮਾਲਕਾ, ਸਭ ਦਾ ਭਲਾ ਕਰੀ। ਲੈ ਦੂਈ ਛਤਰੀ ਤੇ ਬੰਨ ਲਵਾਂ ਮੈਂ ਵੀਰੇ, ਤੇ ਬੱਚੇ ਬਿਠਾਏ ਹੋਏ ਨੇ, ਉਹ ਤੇ ਬੰਨਦਾ ਹੋਰ। ਇੱਕ ਆਹ ਕੱਢਣਾ ਵੀਰੇ ਨਵਾਂ ਆਪਾਂ, ਕਬੂਤਰੀ ਆ ਕਾਲੀ ਚੀਨੀ। ਇਹ ਜਿਹੜੀ ਕਬੂਤਰੀ ਆਪਾਂ ਅਮਨ ਉਹਨਾਂ ਨੂੰ ਨਹੀਂ ਦਿੱਤੀ ਤੀ ਵੱਡੀ ਕਬੂਤਰੀ, ਇਹਦੀ ਨਾਨੀ ਤੀ ਉਹ ਜਿਹੜੀ ਉਹਨਾਂ ਕੋਲ ਜਿੱਤੀ ਤੀ, ਉਹਦੀ ਧੀ ਆਪਣੇ ਕੋਲ ਬੈਠੀ ਤੀ ਗਾਹਾਂ, ਇਹ ਉਹਦਾ ਬੱਚਾ ਇੱਕ।
ਇੱਕ ਉਹਨਾਂ ਨੂੰ ਇਹ ਫੇਰ ਦੇਤਾ ਸੀ, ਉਹਨਾਂ ਨੇ ਮਾਰਤਾ, ਇੱਕ ਇਹ ਆਪਣੇ ਕੋਲ ਰਹਿ ਗਿਆ, ਦੇਖਦੇ ਹਾਂ ਕਿਵੇਂ ਉਡੂ। ਤੇ ਬਾਕੀ ਬਣਿਆ ਪਿਆ ਥੱਲਿਓਂ ਵਧੀਆ। ਸਮਰ ਦਿਖਾਈਂ ਪੁੱਤ ਮਾੜਾ ਜਿਹਾ ਫੜ।
ਬੱਚਾ ਸਕਦੇ ਇੱਕ ਮਾਜੂ।
ਫਰ ਫੁਰ ਤਾਂ ਬਹੁਤ ਸੋਹਣੇ ਆਏ ਨੇ ਇਹਦੇ। ਰਹਿੰਦੇ ਨੇ ਬਸ ਮਾੜੀ ਮਾੜੀ ਕੰਨੀ ਰਹਿ ਗਈ। ਇਹ ਥੱਲਿਓਂ ਨਹੀਂ ਪੱਟਿਆ ਜਵਾਕਾਂ ਨੇ, ਆਹਦੇ ਰਹਿ ਗਏ ਇਹਦੇ ਦੋ ਚਾਰ ਕੁ ਖੰਭ। ਉਂਗਲੀ ਲਾ ਲਈ ਉੱਤੇ। ਲਓ ਜੀ, ਐਨ ਬਣਿਆ ਹੀ ਪਈ ਆ ਵੀਰੇ ਥੱਲਿਓਂ। ਉਹ ਪਾਣੀ ਕਾਹਤੇ ਕੱਢੀ ਜਾਂਦੇ ਆ, ਤੇ ਲੌਂਸ ਵੀ ਆ ਥੱਲੇ, ਆ ਕਾਲਾ ਖੰਭ ਆ। ਲੈ ਇਹਨੂੰ ਬਿਠਾਵਾਂ ਉੱਤੇ ਛਤਰੀ ਦੇ। ਕਰ ਲਾ ਬੰਦ। ਲਓ ਜੀ, ਬਚਾ ਤਾਂ ਉਰੋਂ ਉਡਾਤਾ ਸਮਰੀ ਨੇ ਤੇ ਉਹ ਗਿਆ ਪਰੇ। ਆ ਜਾ ਵੀ ਆ ਜਾ ਚੋਬਰਾ, ਆ ਜਾ ਉਰੇ। ਆ ਜਾ, ਆ ਜਾ, ਆ ਗਿਆ ਵੀਰੇ। ਚੱਲ ਚੱਲ ਤਾਹਾਂ ਨੂੰ, ਉਹ ਮਾੜਾ ਜਿਹਾ ਇੱਥੇ ਹੀ ਜ਼ੋਰ ਮਾਰੀ ਜਾਂਦਾ। ਲਓ ਜੀ, ਅਰਸ਼ ਦੇ ਮਾਮੇ ਦਾ ਮੁੰਡਾ ਆਇਆ, ਇਹਨੂੰ ਵੀ ਸ਼ੌਂਕ ਪਾਤਾ ਕਬੂਤਰਾਂ ਦਾ, ਕਹਿੰਦਾ ਲੈ ਕੇ ਜਾਣੇ ਨੇ, ਲੈ ਕੇ ਜਾਣੇ ਨੇ। ਕਹਿ ਪਾਪੇ ਨੇ ਡਾਂਗ ਚੱਕ ਲੈਣੀ ਇਹਦੇ ਨੇ ਜਦੇ, ਹੈਂ, ਵਿੱਚੇ ਅਰਸ਼ ਨੂੰ ਵੱਢੂ, ਵਿੱਚੇ ਸਮਰ ਨੂੰ। ਐ ਨਹੀਂ ਫੜੀ ਜਾਂਦਾ।
ਅੱਛਾ।
ਲਓ ਜੀ, ਇਹ ਚੈੱਕ ਕਰਨ ਲੱਗਿਆ ਚੋਬਰ, ਦੇਖ ਲੈ। ਝੱਲਰ ਵਾਲਾ ਇੱਧਰ ਆ ਗਿਆ। ਲੈ, ਇਹ ਮਾਜੂ ਕਬੂਤਰ ਆਈ ਸਾਡਾ ਵੱਡਾ। ਦਿਖਾ, ਸਿੱਧਾ ਕਰ। ਲਓ ਜੀ, ਚਿੱਟੀਆਂ ਅੱਖਾਂ, ਕਾਲਾ ਚੀਨਾ, ਰਿੰਗ ਰੁੰਗ ਬਹੁਤ ਸੋਹਣੇ ਨੇ ਵੀਰੇ।
ਆਇਆ, ਆਇਆ, ਆਇਆ।
ਰੱਖੀਏ ਬਦਾਮ ਇਹਨੂੰ। ਇਹਨਾਂ ਦੇ ਦੋਹਾਂ ਦੇ ਅੱਜ ਗੇੜੇ ਕਰਾ ਲਏ, ਬਸ ਹੁਣ ਉਡਾਉਣੇ ਹੀ ਨੇ ਇਹ ਬਾਜੀ ਤੇ। ਇੱਕ ਉਡਾਵਾਂਗੇ ਇਹਨਾਂ 'ਚ, ਇੱਕ ਰੱਖ ਲੈਣਾ ਆਪਾਂ, ਸਾਂਭਾਂਗੇ ਦੋ। ਛੱਡਣਾ ਤਾਂ ਆਹ ਵੀਰੇ, ਪਰ ਸਾਂਭਾਂਗੇ ਇਹ ਵੀ ਨਾਲ। ਆਹ ਉਹਦੇ ਨਾਲ ਜੋੜਾ ਪਾਈ ਫਿਰਦਾ ਕਬੂਤਰ ਨਾਲ, ਮਾਜੂ ਨਾਲ ਇਹ। ਹੁਣ ਨਾਲ ਲੈ ਜਾਂਗੇ ਆਦੇ। ਲੈ ਵੀਰੇ, ਇਹਨੂੰ ਵੀ ਰੱਖ ਦੇ, ਇਹਨੂੰ ਤਾਂ ਦਾਣੇ ਪਾਤੇ ਨਾਲ ਥੋੜ੍ਹੇ ਜਿਹੇ, ਇਹਨੂੰ ਨਹੀਂ ਪਾਉਣੇ ਆਪਾਂ। ਹਟ। ਚੱਲ ਚੱਲ ਉੱਧਰ। ਲਿਆਓ ਵੀਰੇ, ਦੇਖੀਏ ਦੂਏ ਨੂੰ ਲਾਈਏ। ਵੀਰੇ, ਇਹਨੂੰ ਬਦਾਮ ਬਦੂਮ ਕਰਤੀ ਸੈੱਟ ਵੈੱਟ ਕਬੂਤਰ ਨੂੰ। ਤੇ ਨੋਨੀ ਬਾਈ ਇੱਧਰ ਬੈਠਾ, ਗੋਲ ਗੱਪੇ ਚੱਲਦੇ ਨੇ। ਆ ਜਾਓ ਜੀ, ਤੁਸੀਂ ਵੀ ਖਾ ਲਓ। ਸਮਰੀ ਬਾਈ ਸਾਡਾ, ਅਰਸ਼ ਬਾਈ ਖਾਣ ਲੱਗੇ ਹੋਏ ਨੇ। ਨੋਨੀ ਬਾਈ, ਗੋਲ ਗੱਪੇ?
ਹਾਂਜੀ।
ਆ ਜਾਓ ਜੀ, ਗਏ।
ਖਾਈਏ ਜੀ।
ਸਾਰੇ ਹੀ ਬਾਈ ਕਰ ਦੋ ਚਟਮ। ਹਾਂਜੀ ਭਰਾ, ਕਰੋ ਚੈੱਕ ਬੱਚੇ ਆਪਣੇ, ਜਿਹੜਾ ਨਵਾਂ ਪੂਰ ਨਿਕਲਿਆ। ਆਹ ਦੋਏ ਭਾਈ ਨੇ ਵੀਰੇ, ਇਹ ਚਿੱਟੀਆਂ ਦਾ ਕਬੂਤਰ ਲੱਗਿਆ ਆ ਵੀਰੇ ਇਹਦੇ ਨਾਲ, ਤੇ ਕਾਕੇ ਕਿਲੇ ਵਾਲਿਆਂ ਦੀ ਰੱਤੀ ਕਬੂਤਰੀ। ਆਹ ਦੋ ਬੱਚੇ ਕੱਢੇ ਨੇ ਉਹਨਾਂ ਨੇ। ਆਹ ਦੋ ਕੱਢੇ ਨੇ, ਬੈੜੀ ਕਬੂਤਰੀ ਆ ਤੇ ਨਾਲ ਉਹਦੇ ਚਿੱਟੀਆਂ ਦਾ ਕਬੂਤਰ ਲੱਗਿਆ। ਲਾਲ ਡੱਬਾ ਕੱਢਤਾ ਉਹਦੇ, ਡੱਕੇ ਨੇ ਇਹਦੇ। ਆਹ ਚਿੱਟਾ ਹੋ ਜਾਣਾ, ਚਿੱਟਾ ਸਫੇਦ।
ਕਾਲੀਆਂ ਫਿੱਕੀਆਂ ਕਾਂਤਾਂ ਨੇ, ਚਿੱਟੇ ਕਰ ਜਾਣੇ ਨੇ ਝਾੜ ਕੇ। ਆਹ ਥੋੜ੍ਹਾ ਜਿਹਾ ਰਹੂ ਲਾਲ ਸ਼ਿਕਰਾ ਜਿਹਾ। ਕੈ ਜਿਹਾ ਕੱਢਤਾ, ਮੈਂ ਕਹਿੰਦਾ ਤੀ ਡੱਬਾ ਕੱਢਿਆ, ਹੋਰ ਲੋਟ ਤਾਂ ਹੋ ਗਿਆ। ਲੈ ਵੀਰੇ, ਇਹਨਾਂ ਨੂੰ ਛੋਲੇ ਦਈਏ ਥੋੜ੍ਹੇ ਥੋੜ੍ਹੇ, ਬਾਕੀ ਤਾਂ ਚੋਗਾ ਲੈਂਦੇ ਨੇ। ਤੇ ਹੁਣ ਬਾਜੀ ਤੋਂ ਬਾਅਦ ਚ ਚੱਕਾਂਗੇ ਇਹਨਾਂ ਨੂੰ ਛੋਲੇ।
ਲੋ ਬਾਈ ਜੀ, ਦੇ ਦਈਏ ਛੋਲੇ।
ਲੈ ਪੁੱਤ, ਬੱਚੇ ਬਹੁਤ ਵਧੀਆ ਪਲ ਗਏ ਵੀਰੇ। ਇਹਨਾਂ ਨੂੰ ਬਸ ਬਦਾਮ ਖਾਣ ਲਾ ਲੈਣਾ। ਛੋਟੇ ਆਪਾਂ ਜੋ ਮੰਨ ਲਓ ਕਿ ਬਚੇ ਨੇ ਚ 15 ਨੇ, ਚਾਰ ਬਚੇ ਪਿਓਰ ਨੇ, ਉਹ ਰੱਖਣੇ ਨੇ, ਬਾਕੀ ਸਾਰੇ ਉਡਾਉਣੇ ਨੇ 11 ਦੇ 11। ਦੋ ਹਲੇ, ਚਾਰ ਬਾਹਲੇ ਛੋਟੇ ਨੇ, ਉਹ ਹਲੇ ਠਹਿਰ ਕੇ ਚੱਕਾਂਗੇ। ਚੱਕਾਂਗੇ ਇਹਨਾਂ ਨੂੰ ਵੀ ਨਾਲ, ਜਾਨੂੰ ਪਲ ਜਾਣਗੇ ਉੱਥੇ। ਦਿਖਾ ਦੇ ਸਮਰ ਬਚੇ ਆ ਤਿੰਨੇ, ਹੋਰ ਲਿਆਉਣੇ ਬਾਕੀ ਕੱਢ ਕੇ ਬਾਅਦ ਚ। ਲਿਆ, ਕਰ ਦੇ ਬੰਦ। ਲੈ ਵੀਰੇ, ਆਹ ਦੋ ਤਿੰਨ ਮੈਂ ਹੋਰ ਲਿਆ ਚੱਕ ਕੇ। ਆਹ ਦੋ ਭਾਈ ਨੇ, ਆਹ ਦੋ ਭਾਈ ਨੇ, ਦੋ ਆਹ ਭਾਈ ਨੇ, ਸੇਮ ਜੋੜੀ ਇਹਨਾਂ ਦੀ, ਉਹ ਭੈਣ ਲੱਗੀ ਹੈ ਇਹਦੇ ਨਾਲ। ਆਹ ਕੱਲਾ ਪਿਓਰ ਕਢਾਇਆ ਇਹ ਚਿੱਟੀਆਂ ਦਾ। ਇਹਨਾਂ ਨੂੰ ਤਾਂ ਦੇ ਤੇ ਛੋਲੇ ਚਾਰਾਂ ਨੂੰ, ਉਹ ਦੋ ਰਹਿ ਗਏ, ਤਿੰਨ। ਦੇ ਤੇ ਇਹਨਾਂ ਨੂੰ ਸਾਰਿਆਂ ਨੂੰ ਛੋਲੇ, ਕਰਤੇ ਸੈੱਟ ਵੈੱਟ। ਇਹ ਚੋਂ ਚਾਰ ਜਾਨਵਰ ਆਪਾਂ ਦੇਣੇ ਨੇ ਬਾਈ ਨੂੰ, ਇੱਕ ਨੂੰ ਆਪਣੇ ਨੂੰ ਮੰਗਦਾ ਸੀ ਆਪਾਂ ਤੋਂ, ਚਾਰ ਉਹਨੂੰ ਵੇਚ ਦੇਣੇ ਨੇ ਚਾਰੇ। ਚਾਰ ਜਾਨਵਰ ਨੋਨੀ ਨੇ ਸੇਲ ਕਰ ਦੇਣੇ ਨੇ।
ਹਾਂਜੀ।
ਹੈਂ, ਦੇਖਦੇ ਆ ਬਾਈ। ਲਓ ਜੀ, ਚਾਰ ਬੱਚੇ ਤਾਂ ਇਹ ਚੋਂ ਆਪਾਂ ਦੇਣੇ ਨੇ ਵੀਰੇ ਇਹਨਾਂ ਚੋਂ। ਬਾਕੀ ਆ ਦੇਖ ਲਓ ਕਿਵੇਂ ਨੇ ਲਾਏ ਜੋੜੇ, ਸਾਰੇ ਸਿਰੇ ਦੇ ਜੋੜਿਆਂ ਚੋਂ ਹੀ ਨੇ। ਆਪਾਂ ਮਾੜੀ ਕਬੂਤਰ ਕਬੂਤਰੀ ਕੋਈ ਨਹੀਂ ਲਾਇਆ। ਇਹਨਾਂ ਦੇ ਆਂਡੇ ਬਾਹਰ ਵੀ ਗਏ ਨੇ ਕੈਨੇਡਾ 'ਚ, ਉਹ ਚੋਂ ਤਿੰਨ ਨਿਕਲੇ ਨੇ ਵੀਰੇ। ਇੱਕ ਕਾਣੇ ਵਾਲਿਆਂ ਦਾ ਨਿਕਲਿਆ, ਇੱਕ ਨਿਕਲਿਆ ਟੀਰਿਆਂ ਦਾ ਇਹਨਾਂ ਦਾ, ਤੇ ਇੱਕ ਨਾ ਪਿਓਰ ਦਾ ਇਹਦਾ ਭਾਈ ਨਿਕਲਿਆ ਇੱਕ, ਇੱਕ ਇਹਦਾ ਭਾਈ ਨਿਕਲਿਆ ਟੀਰਿਆਂ ਦਾ, ਇਹਨਾਂ ਦਾ ਕੋਈ ਨਹੀਂ ਨਿਕਲਿਆ ਟੀਰੀਆਂ ਦਾ। ਇੱਕ ਇਹਦਾ ਭਾਈ ਨਿਕਲਿਆ, ਇੱਕ ਕਾਣੇ ਦਾ, ਇੱਕ ਨੀਲੀ ਦਾ। ਇਹਦਾ ਤਾਂ ਮੈਂ ਉਹਨੂੰ ਕਿਹਾ ਬਾਈ ਨੂੰ, ਮੈਂ ਸਾਂਭ ਲਾ ਬਾਈ, ਪਿਓਰ ਆ, ਬਾਕੀ ਉਹਦੀ ਮਰਜ਼ੀ, ਕੋਈ ਨਹੀਂ। ਬਾਈ ਹੋਰ ਵੀ ਆਂਡੇ ਲੱਗਿਆ ਤੀ ਬੰਦਿਆਂ ਤੋਂ, ਇੱਕ ਤੋਂ 50 ਲੱਗਿਆ ਤੀ, ਇੱਕ ਤੋਂ 30 ਲੱਗਿਆ ਤੀ, ਉਹਨਾਂ ਚੋਂ ਕਿਸੇ ਚੋਂ ਕੁਛ ਨਹੀਂ ਨਿਕਲਿਆ। ਦੇਖ ਲੈ ਲੋਕ ਬਾਈ ਏਕਣ ਕਰਦੇ, ਪਰ ਆਪਾਂ ਜਮਾਂ ਹੀ ਸਾਂਭ ਸਾਂਭ ਦਿੱਤੇ ਨੇ। ਲਿਆਓ ਜੀ, ਇੱਧਰ ਪਾਉਣ ਲੱਗਿਆ ਬਦਾਮ ਚੋਬਰ ਉਹਨੂੰ ਥੱਲੜਲੇ ਨੂੰ, ਝਾਲਰ ਵਾਲੇ ਨੂੰ। ਪਾ ਦੇ, ਪਾ ਦੇ ਪੁੱਤ, ਮਾੜਾ ਜਿਹਾ ਪਾਣੀ ਲਾ ਦੀਆਂ। ਹਾਂ, ਪਾ ਦੇ, ਪਾ ਦੇ, ਪਾਣੀ ਲਾ ਦੀ ਮਾੜਾ ਜਿਹਾ। ਚੱਲ ਉਹ ਬੱਸ ਹੁਣ ਰੱਜਿਆ ਤਾਂ ਪਿਆ, ਹੋਰ ਕੀ ਕਰਨੇ ਨੇ?
ਲਓ ਜੀ ਵੀ ਚੱਕ ਲਿਆਂਦੇ ਹੋਰ ਵੀ, ਚਾਰ ਰਹਿ ਗਏ ਵੀਰੇ ਹੁਣ ਖੁੱਡੇ 'ਚ ਆਪਣੇ ਕੋਲ। ਦੋ ਆਹ ਕਾਣੇ ਦੇ ਨੇ ਕੱਢੇ ਨੇ, ਆਹ ਦੇ, ਇੱਕ ਲਾਲ ਸਿਰਾ, ਇੱਕ ਚਿੱਟਾ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ, ਇੱਕੋ ਜਿਹੇ ਕੱਢਦੇ ਨੇ। ਆਹ ਦੋ ਕੱਢੇ ਨੇ ਪਿਓਰ ਜੋੜੀ ਨੇ। ਇਹ ਆ ਲਓ ਜੀ, ਲੈ ਭਰਾ ਕਰੋ ਚੈੱਕ। ਗਰਾ ਹੀ ਲਾਤਾ ਨੋਨੀ ਬਾਈ ਨੇ, ਗਰਾ ਹੀ। ਹੈਂ ਅਰਸ਼? 11 ਨੇ ਇਹ। ਵੀਰੇ ਚੱਕ ਲਿਆਂਦੇ ਸਾਰੇ ਹੀ ਵੱਡੇ ਵੱਡੇ। ਇਹ ਆਪਾਂ ਇੱਕ ਗੱਲ ਦੱਸਦੇ ਹਾਂ ਬਾਈ, ਅੱਗੇ ਵੀ ਦੱਸਿਆ ਬਾਈ, ਦੱਸਦੇ ਨੇ ਆਂਡਿਆਂ 'ਚ ਬੱਚੇ ਮਰ ਜਾਂਦੇ ਨੇ ਜਾਂ ਇੱਕੋ ਜਿਹੇ ਨਹੀਂ ਪਲਦੇ। ਲੈ ਵੀਰੇ ਸਾਰੇ ਇੱਕੋ ਜਿਹੇ ਨੇ, ਦੇਖ ਲਓ। ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਆ।
ਦੋ ਇੱਕੋ ਜਿਹੇ ਨੇ।
ਹਾਂ, ਆਹ ਦੇਖ ਲਓ, ਆਹ ਦੋ ਇੱਕੋ ਜਿਹੇ ਨੇ, ਆਹ ਦੋ ਇੱਕੋ ਜਿਹੇ ਨੇ, ਆਹ ਵੀ ਇੱਕੋ ਜਿਹੇ ਨੇ, ਆਹ ਵੀ ਇੱਕੋ ਜਿਹੇ ਨੇ, ਆਹ ਵੀ ਇੱਕੋ ਜਿਹੇ ਨੇ। ਸਿਰਫ ਆਹ ਇਹਦਾ ਇੱਕ ਅੰਡਾ ਨਾਲ ਦਾ ਖਰਾਬ ਹੋਇਆ। ਅੱਠ ਜੋੜੀਆਂ ਲਾਈਆਂ ਤੀ ਬਾਈ, 15 ਬੱਚੇ ਨਿਕਲੇ ਇਹਦੇ। ਇਹ ਨਾ ਵਿਮਰਾਲ ਬਾਈ, ਮੈਂ ਕੱਲ੍ਹ ਵੀ ਕਿਹਾ, ਵਿਮਰਾਲ ਅੱਧਾ ml 5 ਦਿਨ ਦਓ, ਸਾਰੇ ਅੰਡਿਆਂ ਚੋਂ ਬੱਚੇ ਨਿਕਲਣਗੇ, ਗਰੰਟੀ ਆ ਆਪਣੀ। ਲਓ ਜੀ ਵੀਰੇ, ਛੱਡਾਂ ਇਹਨਾਂ ਨੂੰ ਵਿੱਚ ਰੱਖ ਕੇ ਆਵਾਂ। ਆ ਜਾਓ ਪੁੱਤ।
14 ਨੇ।
ਆਹ ਦੋਏ ਕਾਣੇ ਵਾਲੇ ਦੇ ਨੇ। ਲਓ ਵੀਰੇ, ਆਹ ਰੱਖ ਤੇ ਆਹ ਦੋਏ ਉਰੇ, ਦੂਏ ਵੀ ਰੱਖ ਦਈਏ। ਲਓ ਜੀ, ਆਹ ਦੋ ਆ ਵੀ ਰੱਖ ਦਈਏ। ਇਹ ਪਿਓਰ ਨੇ ਵੀਰੇ ਦੋਏ, ਪਿਓਰ ਜੋੜੀ ਦੇ ਬੱਚੇ। ਚਲੋ ਵੀ ਪੁੱਤ ਆਪਣੀ ਜਗ੍ਹਾ ਤੇ, ਇਹਨਾਂ ਨੂੰ ਛੋਲੇ ਦੇ ਤੇ ਥੋੜ੍ਹੇ ਥੋੜ੍ਹੇ। ਚਲੋ ਵੀ ਚਲੋ, ਲਓ ਨਜ਼ਾਰੇ। ਆਹ ਪਲਦੇ ਨੇ ਵੀਰੇ, ਦੋ ਆਹ ਪਲਦੇ ਨੇ, ਦੋ ਆਹ ਪਲਦੇ ਨੇ। ਦੇਖ ਲਓ, ਅੱਠ ਜੋੜੀਆਂ ਲਾਈਆਂ ਤੀ, ਅੱਠਾਂ ਚੋਂ 15 ਬੱਚੇ ਨਿਕਲੇ ਆਏ ਬਾਈ। ਮਿਹਨਤ ਤਾਂ ਥੋੜ੍ਹੀ ਜਿਹੀ ਹੈਗੀ, 5-7 ਦਿਨ। ਵੀਰੇ ਦੋ ਆ ਵੀ ਰੱਖਣ ਲੱਗੇ ਆ। ਇਹ ਹੈਗੇ ਬੈੜੀ ਕਬੂਤਰੀ ਯਾਰ, ਚਿੱਟੀਆਂ ਦਾ ਕਬੂਤਰ। ਇਹ ਦੋਹਾਂ ਭੈਣਾਂ ਨੇ ਇੱਕੋ ਜਿਹੇ ਬੱਚੇ ਕੱਢੇ ਨੇ। ਇਹ ਇੱਕ ਲਾਲ ਚੀਨਾ, ਲਾਲ ਸਿਰਾ ਜਿਹਾ, ਤੇ ਦੂਜਾ ਰੱਬ ਤੁਹਾਡਾ ਭਲਾ ਕਰੇ ਕਾਲਾ, ਕਾਲੀਆਂ ਕੰਤਾਂ ਦਾ। ਚਲੋ ਵੀ ਪੁੱਤ ਆਪਣੀ ਜਗ੍ਹਾ ਤੇ ਓਏ। ਇਹ ਦੋਏ ਉਰੇ ਨੇ ਵੀਰੇ। ਆਹ ਦਾਣੇ ਕੱਲ੍ਹ ਜਵਾਕਾਂ ਨੇ ਵੱਧ ਖੰਡਾ ਤੇ ਖੁੱਡੇ 'ਚ, ਚੱਲ ਕੋਈ ਨਹੀਂ, ਇੱਥੇ ਬਾਹਰ ਜਾਨਵਰਾਂ ਨੂੰ ਸਿੱਟ ਦਾਂਗੇ। ਇਹਦੇ ਬੱਚੇ ਨੇ ਇਹ, ਆਹ ਜਿਹੜੀ ਆ ਬੈਠੀ ਆ ਨਾ ਮੂਹਰੇ ਬੈੜੀ, ਇਹਦੇ ਆਹ ਬੱਚੇ ਨੇ ਆਹ। ਉਹ ਲੰਡੀ ਦੇ ਆ, ਉਹ ਨੇ ਦੋ ਜਿਹੜੇ ਮੈਂ ਉੱਧਰ ਲੈ ਕੇ ਆਉਣਾ ਹੁਣ। ਵੀਰੇ ਦੋ ਆਹ ਛੱਡਣ ਲੱਗਿਆ, ਇਹ ਵੀ ਟੀਰੀ ਦੇ ਹੀ ਨੇ। ਸਮਰ ਖੋਲ੍ਹੀਂ ਟਾਕੀ ਪੁੱਤ, ਆਹ ਪਿਓਰ ਆ। ਸਮਰ ਕੋ ਟਾਕੀ ਲਾ ਦੀਂ, ਲਾ ਦੇ, ਲਾ ਦੇ। ਚਲੋ ਵੀ ਪੁੱਤ ਆਪਣੇ ਖਾਨੇ 'ਚ, ਚਲੋ, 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 ਚਲੋ। ਪਿਓਰ ਉਹ ਉੱਥੇ ਪਰੇ ਛੱਡਣਾ, ਉਹਨੇ ਅੰਡਾ ਧਰ ਲਿਆ। ਚਲੋ ਪੁੱਤ ਤੂੰ ਵੀ ਆਪਣੇ ਖਾਨੇ 'ਚ।
ਇਹਨੇ ਅੰਡਾ ਧਰ ਲਿਆ ਦੁਬਾਰਾ। ਆਹ ਬੈੜੀ ਇੱਕ ਵੀਰੇ, ਤੇ ਬਾਕੀ ਆ ਕਬੂਤਰ ਨੇ। ਇੱਕ ਆਹ ਕਬੂਤਰੀ ਆ ਚਿੱਟੀਆਂ ਦੀ, ਤੇ ਆਹ ਬੈੜੀ ਇੱਕ, ਇੱਕ ਆਹ ਬੈੜੀ ਆ। ਇਹ ਤਿੰਨ ਬੈੜੀਆਂ ਨੇ ਆਪਣੀਆਂ ਇਹ 'ਚ ਛੱਡੀਆਂ ਹੋਈਆਂ ਟੀਰੀਆਂ। ਆਹ ਭੂਰੀ ਦੇ ਨੇ, ਕਾਕੇ ਕਿਲੇ ਵਾਲੀ ਦੇ। ਕਿੱਧਰ ਗਈ? ਆਹ ਗਈ। ਆਹ ਬਚੇ ਨੇ ਇਹਦੇ ਕਾਲੇ ਚੀਨੇ ਜਿਹੜੇ ਮੈਂ ਲੈ ਕੇ ਆਉਣੇ ਨੇ ਵੀਰੇ। ਚੱਲ ਇੱਧਰ ਬਾਹਰ ਨੂੰ ਨਿਕਲ। ਲੈ ਵੀਰੇ, ਦੋ ਆਪਾਂ ਆਹ ਛੱਡਤੇ ਉਰੇ। ਚਲੋ ਪੁੱਤ ਓਏ ਆਪਣੇ ਖਾਨੇ 'ਚ। ਚਲੋ, ਚਲੋ, ਚਲੋ। ਲੀਲਾ ਡੱਬਾ ਜਿਹਾ ਇੱਕ, ਆਹ ਕੰਤਾ ਜਿਹਾ, ਇਹਦਾ ਪਿਓ ਆ ਬੈਠਾ ਤੇ ਆਹ ਕਬੂਤਰ ਲੱਗਿਆ ਹੋਇਆ ਵੀਰੇ ਇਹਦੇ ਨਾਲ, ਭੂਰੀ ਕਬੂਤਰੀ ਨਾਲ। ਕਿੱਥੇ ਆ ਭੂਰੀ? ਆਹ ਫਿਰਦੀ ਆ। ਆਹ ਕਾਣੇ ਵਾਲਾ ਕਬੂਤਰ ਆ ਵੱਡਾ, ਆਹ ਇਹਦੇ ਨਾਲ ਕਬੂਤਰੀ ਲੱਗੀ ਆ ਚਿੱਟੀਆਂ ਦੀ। ਤੇ ਆਹ ਜੋੜਾ ਇੱਕ ਸੇਮ ਇੱਕਣ ਲੱਗਿਆ ਜਿਹੜਾ ਆਹ ਬੈਠਾ। ਆਹ ਕਬੂਤਰ ਨਾਲ ਆਹ ਕਬੂਤਰੀ ਲੱਗੀ ਹੋਈ ਆ, ਇਹਦੇ ਨਾਲ ਆਹ ਲੱਗੀ ਹੋਈ ਆ, ਇੱਥੇ ਬੈਠੀ ਆ ਆਹ। ਤੇ ਆਹ ਕਾਲ ਸਿਰੇ ਨਾਲ ਇਹਦੇ ਨਾਲ ਵਿੱਚ ਲੱਗੀ ਆ ਕਬੂਤਰੀ ਜਿਹੜੀ ਬੈਠੀ ਆ। ਆਹ ਇਹਦੇ ਨਾਲ ਪਿਓਰ ਚਿੱਟੀਆਂ ਵਾਲੀ ਲੱਗੀ ਆ, ਆਹ ਤੇ ਬੈਠੀ ਆ। ਇਹ ਕਿੱਥੇ ਆ ਉਹ? ਆਹ ਤੇ ਬੈਠੀ ਆ। ਆਹ ਉਹਦੇ ਨਾਲ ਲੱਗੀ ਆ ਪਰਲੇ ਨਾਲ, ਕਾਲ ਸਿਰੇ ਨਾਲ, ਉਹ ਜਿਹੜਾ ਵਿੱਚ ਆ ਦੋਏ ਕਾਲ ਸਿਰਿਆਂ ਦੀ ਜੋੜੀ ਇਹਦੀ ਯਾਰ ਉਹਦੀ। ਆਹ ਕਬੂਤਰੀ, ਆਹ ਇੱਕਣ ਜੋੜੀ ਆ। ਲਿਆ ਵੀਰੇ, ਪਾ ਦਈਏ ਦਾਣੇ ਹੁਣ। ਇਹ ਪੱਟੇ ਹੋਏ ਦੀ ਆਪਣੇ ਕੱਢਣ ਨੂੰ, ਇਹ ਚੋਂ ਦੋ ਤਿੰਨ, ਇੱਕ ਆਹ ਪੱਟ ਲਈ ਸੀ, ਇੱਕ ਟੀਰੀ ਪੱਟ ਲਈ ਤੇ ਇੱਕ ਆਹ ਚਿੱਟੀਆਂ ਦੀ ਪੱਟ ਲਈ ਤੇ ਇੱਥੇ ਫਿਰਦੀ ਆ। ਲਿਆ ਵੀਰੇ, ਪਾ ਦੇਵਾਂ ਦਾਣੇ ਦੂਆਂ ਨੂੰ। ਨੂੰ ਪਾ ਤੇ ਦਾਣੇ ਦੂਣੇ ਸਾਰਿਆਂ ਨੂੰ। ਕਬੂਤਰੀ ਉਹ ਬਾਹਰ ਨਿਕਲ ਜਾਣੀ ਸੀ, ਥੋੜ੍ਹੇ ਜਿਹੇ ਛੋਲੇ ਪਾ ਦਈਏ। ਓਹੋ, ਚੱਲ ਕੋਈ ਨਹੀਂ, ਜਿਹੜੇ ਪੈ ਗਏ ਠੀਕ ਆ। ਇਹ ਮੈਂ ਬਚੇ ਪਾਲਣ ਨੂੰ ਲਿਆਇਆ ਬਾਈ ਛੋਲੇ। ਚੱਲ ਕੋਈ ਨਹੀਂ, ਜਿਹੜੇ ਪੈ ਗਏ ਹੁਣ ਤਾਂ ਪੈ ਗਏ। ਇੱਧਰ ਵੀ ਦਿਖਾਉਣਾ ਤੁਹਾਨੂੰ ਭਰਾ, ਦਾਣੇ ਇੱਧਰ ਵੀ ਪਾ ਤੇ ਵੀਰੇ। ਬਾਕੀ ਮਿਲਦੇ ਆ ਭਰਾ 5 ਤਰੀਕ ਨੂੰ ਬਾਜੀ ਤੇ। ਕਬੂਤਰ ਇੱਧਰ ਤਾਂ ਕਰਿਆ ਹੀ ਨਹੀਂ ਹੁਣ ਕੱਲ੍ਹ ਦਾ, ਮੈਂ ਉੱਧਰ ਹੀ ਰਹਿਣ ਦੇਣੇ ਨੇ ਡੋਲੀ 'ਚ। ਇਹ ਚੋਂ ਜਿਹੜੇ ਦੋ ਤਿੰਨ ਰੋਕੇ ਤੇ ਹੁਣ ਆਪਾਂ ਉਹ ਕੱਢਾਂਗੇ ਵੀਰੇ, ਸਿੱਧੇ ਹੋਏ ਹੋਏ ਨੇ, ਉਹ ਕੱਢ ਲੈਣੇ ਨੇ। ਇੱਕ ਤਾਂ ਉਹ ਬੈਠਾ ਕਾਲਾ ਚੀਨਾ ਜਿਹਾ, ਦੋਏ ਪਰੇ ਬੈਠੇ ਨੇ, ਦੋ ਨਵੇਂ ਕੱਢਣੇ ਨੇ। ਇੱਕ ਯਾਰ ਨਵਾਂ ਸਾਡਾ ਆਇਆ ਹੀ ਨਹੀਂਗਾ ਲਾਲ ਫੱਟੀ ਵਾਲਾ। ਦੇਖਿਓ ਯਾਰ ਜੇ ਕਿਸੇ ਦੇ ਇੱਧਰ ਆਇਆ ਹੋਇਆ ਬਾਈ, ਦੱਸਦੇ ਨਹੀਂ ਲੋਕ, ਅਸੀਂ ਜਦੇ ਦੱਸ ਦਿੰਦੇ ਆ ਬਾਈ। ਬਾਹਲੇ ਦੂਏ ਲੋਟ ਨੇ ਭਰਾ ਬੰਦੇ। ਸਾਡਾ ਕੱਲ੍ਹ ਬਚਾ ਪਰਸੋਂ ਚਲੇ ਗਿਆ, ਕਿਸੇ ਨੇ ਨਹੀਂ ਦੱਸਿਆ, ਨਾਲੇ ਠੱਲ ਪਾਈ ਆ ਨੌ ਵਾਲੀ, ਕਿਸੇ ਦੇ ਤਾਂ ਗਿਆ ਹੀ ਹੋਊ। ਆਹ ਹੁਣ ਗਿਆ ਲਾਲ ਫੱਟੀ ਵਾਲਾ, ਇਹ ਨਹੀਂ ਦੱਸਿਆ। ਉੱਧਰ ਵੀ ਦਿਖਾਵਾਂ ਵੀਰੇ ਤੁਹਾਨੂੰ। ਰਾਤ ਯਾਰ ਬਿੱਲੀ ਆ ਗਈ, ਉਹ ਕਬੂਤਰੀ ਦੀ ਨੌਂਦਰ ਵੱਢਤੀ ਜਿਹੜੀ ਥੱਲੇ ਸੀਗੀ। ਬਸ ਹਾਲੇ ਟਰੇ ਪਰੇ ਕਰਕੇ ਨਾ ਫੇਰ ਨੌਂਦਰ ਵੱਢ ਗਈ। ਹੈਰਾਨ ਦੀ ਗੱਲ ਆ ਯਾਰ।
ਆ ਲਓ, ਆ ਡੱਬੀ ਬੈਠੀ ਆ, ਕਬੂਤਰ ਬਣ ਗਿਆ ਵੀਰੇ ਡੱਬਾ ਇਹ ਮੌਜਾ। ਤੇ ਇਹਦੀ ਮਾਂ ਆ ਬੈਠੀ ਆ। ਇਹ ਚ ਕਈ ਨੇ ਕੱਢਣੇ ਵਾਲੇ, ਹੁਣ ਤਿਆਰ ਨੇ। ਉਹ ਪਰੇ ਬੱਚੇ ਨਿਕਲ ਆਏ। ਉਹ ਉਹਦੇ ਉਹ ਆਂਡੇ ਚੱਕ ਕੇ ਸਿੱਟੀਏ ਯਾਰ, ਨਹੀਂ ਫੇਰ ਉੱਤੇ ਸਾਲੇ ਬੱਚੇ ਕੱਢਣਗੇ। ਕਬੂਤਰ ਇੱਧਰ ਕਰਦਾ ਅੱਜ ਮੈਂ। ਲਓ ਵੀਰੇ, ਪਾ ਤੇ ਦਾਣਾ ਪਾਣੀ ਭਰਾ, ਇਹਦੀ ਤਿਆਰੀ ਚੱਲਦੀ ਹੈ ਛੱਡਣ ਦੀ ਪੂਰੀ। ਅੱਜ ਇਹਦੇ ਗੇੜੇ ਕਰਾਏ ਨੇ। ਚਲੋ ਪੁੱਤ, ਚੱਲ ਚੱਲ ਚੱਲ। ਇੱਕ ਆਹ ਨਾਲ ਸਾਂਭਣਾ। ਬੱਚੇ ਤਾਂ ਕੁਛ ਹੋ ਗਏ ਠੀਕ, ਦਵਾਈ ਦਿੱਤੀ ਦੀ। ਆਦੇ ਬਈ ਬੈਠੇ, ਇੱਕ ਤਾਂ ਵਧੀਆ ਲੱਗ ਗਿਆ ਕਰਨ। ਲਓ ਜੀ, ਬਾਕੀਆਂ ਨੇ ਵੀ ਕਰ ਜਾਣੀਆਂ ਨੇ ਠੀਕ। ਤੇ ਨੋਨੀ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਮਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚੰਗਾ ਜੀ, ਮਿਲਦੇ ਆਂ ਕੱਲ ਨੂੰ। ਲਾਈਕ
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ, ਲਾਈਕ, ਸ਼ੇਅਰ, ਕਮੈਂਟ। ਬੰਬ ਜੀ।
ਬੰਬ ਜੀ।